ਲਓ ਵੀ ਮਿੱਤਰੋ, ਭਾਂਡੇ ਲੱਦਣ ਨੂੰ ਗੱਡੀ ਤਿਆਰ ਆ। ਐਰਕਾਂ ਗੱਡੀ ਆਪਾਂ ਆਹ ਖੜਨੀ ਆ, ਉਦਾਂ ਅਸੀਂ ਉਹ ਖੜਦੇ ਹੁੰਦੇ ਹਾਂ। ਉਹ ਤਿੰਨ ਚਾਰ ਹੋਈ, ਮੈਂ ਕਿਹਾ ਚੱਲ ਐਰਕਾਂ ਇਹਨੂੰ ਲੈ ਜਾਂਦੇ ਆ, ਇਹ ਵੀ ਮਸਾਂ ਟੇਕ ਹੋਊਗੀ। ਹੁਣ ਨੂੰ ਖੜਦੇ ਆ ਚੌਂਕ 'ਚ, ਚੌਂਕ 'ਚ ਕਰਕੇ ਚੀਨ ਮੀਨ ਇਕੱਠੀ ਤੇ ਚਲਾਉਂਦੇ ਭਾਂਡੇ। ਅਭੀ ਇੱਥੇ ਗੱਡੀ ਲੈਣ ਦੀ ਹਵੇਲੀ ਆ, ਇੱਥੋਂ ਅਸੀਂ ਬੈਂਚ ਇਹਦੇ ਅੰਦਰੋਂ ਕੱਢਣੇ ਆ ਸਾਰੇ। ਆਹ ਵੇਖੋ, ਉਹ ਲੱਦਣੇ ਆ ਗੱਡੀ ਦੇ ਵਿੱਚ, ਫੇਰ ਗੱਡੀ ਲੈ ਜਾਣੀ ਮੈਂ ਬਾਹਰ। ਅੱਧਾ ਸਮਾਨ ਘਰੇ ਪਿਆ। ਲਓ ਵੀ, ਆਹ ਤਿੰਨ ਬੈਂਚ ਲਾਤੇ ਜੇ ਆਪਾਂ।
ਦੋ ਬਾਹਰ ਪਏ ਜੇ।
ਦੋ ਬਾਹਰ ਪਏ ਜੇ। ਬੰਦੇ ਚਾਹ ਪੀਣ ਡਏ ਪਏ ਆ।
ਦੇਖੋ। ਚਾਹ ਕਾਹਦੀ ਤੇ ਸਲਾਹ ਕਰਨ ਡਏ।
ਸਲਾਹਾਂ ਹੀ ਕਰਨ ਡਏ ਆ ਕੇ ਹਿਸਾਬ ਨਾਲ। ਇੱਕ ਬੰਦਾ ਸਾਡਾ ਭੱਜ ਗਿਆ ਵਿੱਚੋਂ। ਆਹੋ। ਵਲੌਗ 'ਚ ਲੈ ਲਿਆ ਵੇਲਾ ਤੈਨੂੰ। ਗੁਰਨਾਮ ਸਿੰਘ ਚੜੂਨੀ ਆਏ।
ਲੋ ਜੀ ਮਿੱਤਰੋ, ਕਹਿੰਦੇ ਆ ਗਈ ਸਾਰੇ ਬੈਂਚ ਲੱਦ ਕੇ ਤੇ ਗੱਡੀ ਆਪਾਂ ਕੱਢਤੀ ਜੇ। ਤਾਰਾਂ ਬੜੀਆਂ ਨੀਵੀਆਂ ਏ। ਹੁਣ ਆਪਾਂ ਜਾ ਕੇ ਲੱਦਣੇ ਜੇ ਭਾਂਡੇ ਚੌਂਕ 'ਚ ਤੇ ਗੱਡੀ ਆਪਾਂ ਅੱਜ ਤਿਆਰ ਕਰ ਦੇਣੀ ਫੁੱਲ ਮੇਲੇ ਲਈ। ਤੇ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਨਾਲ ਪੂਰੀਆਂ ਹੁੰਦੀਆਂ ਜੇ। ਆ ਗਾਮੀ ਦਾ ਪੂਰਾ ਜ਼ੋਰ ਲੱਗਣ ਡਿਆ ਤੇ ਇਹ ਭਾਵੇਂ ਤਾਰਾਂ ਨਾਲ ਚਿੰਬੜ ਜੇ ਉੱਤੇ, ਜਿਹੜੇ ਹਿਸਾਬ ਨਾਲ ਬੈਠਾ ਉੱਤੇ। ਗੱਡੀ ਆਪਣੀ ਚੈੱਕ ਕਰੋ ਦੀ, 2735 'ਚ ਭਾਂਡੇ ਲੱਦੇ ਜਾ ਰਹੇ ਆ ਤੇ ਨਾਲੋਂ ਨਾਲ ਤੁਹਾਨੂੰ ਸਾਰੀਆਂ ਇਨਫੋਰਮੇਸ਼ਨ ਆਪਾਂ ਨਾਲੋਂ ਨਾਲ ਦੇਈ ਜਾਣੀ ਆ ਗੱਡੀਆਂ ਦੀ। ਟੈਨਸ਼ਨ ਨਾ ਲਓ ਮਿੱਤਰੋ। ਚੈੱਕ ਕਰੋ, ਹੈਪੀ ਦਾ ਬਹੁਤ ਜ਼ੋਰ ਲੱਗਣ ਡਿਆ ਜੇ। ਗੱਡੀ ਗਈ ਜੇ ਆਪਣੀ ਫਾਈਨਲੀ ਨਿਕਲ। ਚੱਲ ਚੈੱਕ ਕਰੋ ਜੀ ਮਿੱਤਰੋ, ਫਾਈਨਲੀ ਗੱਡੀ ਆਪਣੀ ਤੇ ਮਿੱਤਰੋ, ਫਾਈਨਲੀ ਗੱਡੀ ਗਈ ਜੀ ਆਪਣੀ ਨਿਕਲ, ਬੈਂਚ ਭਰ ਕੇ। ਆ ਆਪਣੇ ਨਾਲ ਬੇਟਾ ਜੀ ਤੇ ਇਧਰ ਮੰਨੀ। ਚੈੱਕ ਕਰੋ, ਹਾਰਨ ਮਾਰਨ ਵਾਲਾ ਗੱਡੀ ਦਾ, ਵਾਹ। ਇਹ ਹੁਣ ਚੌਂਕ 'ਚ ਜਾਊ ਗੱਡੀ। ਆ ਹੈਪੀ ਆਪਣਾ। ਲਓ ਜੀ ਮਿੱਤਰੋ।
ਲਓ ਵੀ ਹੁਣ ਅਸੀਂ ਪਹੁੰਚ ਗਏ ਜੀ ਬਾਹਰ।
ਓਏ, ਗੱਡੀਆਂ
ਇੱਥੇ ਲੱਗਣੀਆਂ, ਭਾਂਡੇ ਲੱਦਣੇ ਹੁਣ ਅਸੀਂ ਇੱਥੇ। ਲਓ ਵੀ ਹੁਣ ਇੱਥੇ ਲੈ ਆਂਦੀ ਗੱਡੀ ਅਸੀਂ, ਇੱਥੋਂ ਘਰੋਂ ਟਰਾਂਸਫਰ ਕਰੀ ਜਾਣਾ ਸਾਰਾ ਸਭ ਗੱਡੀ 'ਚ। ਵੇਖੋ ਭਾਂਡੇ ਕਿੱਧਰ ਜਾ ਰਹੇ ਨੇ ਇਹਦੇ। ਲਓ ਵੀ ਗੱਡੀ ਗਈ ਫਸ ਹੁਣ ਇੱਧਰ। ਟੋਜਨ ਲੈ ਆਂਦਾ ਆਪਾਂ, ਟਿੱਪਰ ਲਿਆਉਂਦੇ ਹੁਣ ਮਗਰ ਪਾ ਕੇ ਤੇ ਗੱਡੀ ਕੱਢ ਲੈਂਦੇ ਆ।
ਲਓ ਵੀ ਮਿੱਤਰੋ।
ਬਸ। ਬਸ।
ਵੀ ਉੱਥੇ ਗੱਲ ਬਣੀ ਨਹੀਂ, ਹੁਣ ਅਸੀਂ ਇੱਥੇ ਲੈ ਆਂਦੀ ਗੱਡੀ ਚੌਂਕ 'ਚ। ਇੱਥੋਂ ਘਰ ਲਾਗੇ ਪੈਣਾ ਵਾ। ਇੱਥੋਂ ਅਸੀਂ ਲੱਦੀ ਜਾਵਾਂਗੇ ਭਾਂਡੇ। ਤੇ ਆਹ ਛੋਟਾ ਸੀ ਪਰਾਂ ਕਰਾਉਣਾ ਸਾਡਾ। ਆਹ ਜੇ ਆਟਾ ਗੁੰਨਣ ਵਾਲੀ ਮਸ਼ੀਨ। ਅੱਧਾ ਸਮਾਨ ਸਾਡਾ ਉਹ ਘਰੇ ਪਿਆ। ਗੱਡੀ ਅਸੀਂ ਉਹ ਲੈ ਆਂਦੀ ਬਾਹਰ ਬੂਹੇ ਗਲੀ ਦੇ ਸਾਹਮਣੇ। ਆਹ ਲੱਗੀ ਸਾਹਮਣੇ। ਆਹ ਦੇ ਤੇ ਅਸੀਂ ਰੰਗ ਕਰਨੇ, ਇਹਨਾਂ ਨੂੰ ਬਾਅਦ ਚ ਲੱਦਾਂਗੇ। ਆਹ ਲੱਗੀ ਆਪਣੀ ਰਾਣੀ ਸਰਦਾਰ। ਵੀ ਆਏ ਨੇ ਭਾਂਡੇ ਰਹਿ ਗਏ ਜੇ ਥੋੜੇ ਬਹੁਤੇ ਹੁਣ। ਬਾਕੀ ਲੱਦੇ ਗਏ, ਬਾਕੀ ਪਰਲੇ ਘਰ ਚ ਪਏ ਤੇ ਅੱਧੇ ਉਹ ਲੈ ਕੇ ਆਉਣੇ ਹੁਣ। ਵੀ ਇੰਨਾ ਭਾਂਡੇ ਆ ਗਏ ਜੇ, ਬਾਕੀ ਰਹੇ ਤੇ ਸੈੱਟ ਕਰਨ ਵਿੱਚ। ਵੇ ਇੱਧਰ ਕਰ ਲਾ, ਇੱਧਰ। ਲਓ ਵੀ ਅੱਧਾ ਪਚੱਧਾ ਸਮਾਨ ਆ ਗਿਆ ਜੇ, ਵੇਖੋ। ਬਾਕੀ ਸਾਡਾ ਟਾਈਮ ਨਹੀਂ ਲੱਗਣ ਡਿਆ ਵਲੌਗ ਬਣਾਉਣ ਦਾ, ਕਿਉਂਕਿ ਕੰਮ ਬਹੁਤ ਆ। ਦੇਖੋ, ਹੱਥ ਕਾਲੇ ਹੋ ਗਏ ਸਾਡੇ। ਲਓ ਵੀ ਅੱਧਾ ਸਮਾਨ ਲਾਤਾ ਅਸੀਂ, ਦੇਖੋ। ਅੱਧਾ ਥੱਲੇ ਵਾੜਤਾ ਰੇ ਮੰਜਿਆਂ ਦੇ। ਥੋੜਾ ਬਹੁਤਾ ਸਮਾਨ ਰਹਿ ਗਿਆ, ਉਹ ਅੱਧਾ ਉੱਥੇ ਰੰਗ ਹੋਣ ਡਿਆ ਸੁੱਖੇ ਕੋ, ਭਾਂਡੇ ਧੋਣ ਵਾਲੇ। ਵੀ ਅੱਧੇ ਰਹਿ ਗਏ ਸਮਾਨ, ਅਸੀਂ ਚਾਹ ਪੀਈਏ। ਚਾਹ ਪੀ ਲਈਏ ਯਾਰ। ਆਂਬੜੇ। ਆਹ ਬੰਦਾ ਕਾਬੂ ਕੀਤਾ ਜੇ ਅੱਜ।
ਸਹੀ ਗੱਲ ਈ। ਉਹ ਪਾਰੇ ਕੇ ਗਲਾਸ ਭਰੀ ਜਾਨਾ ਵਾਂ।
ਬੜਾ ਮਾਮਾ ਗਲਾਸ ਮਾਮਾ ਕਿੱਥੋਂ?
ਟੀ ਟਾਈਮ ਹੋ ਗਿਆ ਹੁਣ ਸਾਰਿਆਂ ਦਾ, ਵੇਖੋ।
ਓ ਪਤਾ ਲੱਗ ਗਿਆ ਜੀ।
ਮੈਂ ਅੱਗੇ ਕਹਿਣਾ ਕਿਸਮ ਦਾ ਦਿਆ ਸਾਲਿਆ।
ਓ ਧਿਆਨ ਨਾਲ ਹਸਮਾ, ਧਿਆਨ ਨਾਲ। ਲਓ ਵੀ ਸਾਰੇ ਭਾਂਡੇ ਲੱਦ ਗਏ, ਸਿਰਫ ਉਹ ਰਹਿ ਗਏ ਆ ਭਾਂਡੇ ਧੋਣ ਵਾਲੇ। ਉਹ ਰੰਗ ਹੋਣ ਡਏ ਆ, ਰੰਗ ਰੁੰਗ ਹੋ ਕੇ ਤੇ ਫੇਰ ਅਸੀਂ ਲੱਦ ਦੇਣਾ। ਓਨੇ ਚਿਰ ਅਸੀਂ ਤਰਪਾਲ ਪਾ ਲਈਏ। ਵੇਖੋ, ਤਿਆਰੀਆਂ ਹੋਣ ਡਈਆਂ ਖੂਬ ਖੂਬ। ਚਲੋ ਮਿਲਦੇ ਆਂ ਤੁਹਾਨੂੰ ਤਰਪਾਲ ਪਾ ਕੇ ਹੁਣ। ਉੱਥੋਂ ਗੱਡੀ ਅਸੀਂ ਲੈ ਆਂਦੀ ਇੱਥੇ, ਤੇ ਆਹ ਸਾਡੇ ਸੁੱਕਣ ਡੇ ਅਜੇ, ਰੰਗ ਹੋਣ ਡੇ ਆ, ਅੱਧੇ ਪਿੰਡ ਉੱਧਰ ਹੋਣ ਡੇ ਆ। ਇਹ ਜਦੋਂ ਸੁੱਕ ਗਏ ਤੇ ਜਾਲ ਅਸੀਂ ਪਾ ਤਾ ਵਾ, ਫੇਰ ਨਾਲੇ ਪਾ ਕੇ ਤਰਪਾਲ, ਫੇਰ ਅਸੀਂ ਪਾ ਦਾਂਗੇ ਮਗਰ ਫੱਟੇ ਫੁੱਟੇ, ਗੱਡੀ ਕਰ ਦਾਂਗੇ ਪੈਕ। ਤੇ ਇੱਕ ਨਾਲੇ ਹਵਾ ਬੜੀ ਵਗਣ ਡਈ, ਨਹੀਂ ਤੇ ਤਰਪਾਲ ਪਾ ਕੇ ਤੇ ਨਹੀਂ ਹੋਣੇ ਸੀ। ਤੇ ਜਦੋਂ ਸੁੱਕਦੇ ਆ, ਫੇਰ ਹੁਣ ਬਣਾਉਨੇ ਵੀਡੀਓ, ਨਾਲੇ ਬੈਟਰੀ ਵੀ ਲੋ ਹੋ ਗਈ ਫੋਨ ਦੀ। ਲਓ ਵੀ ਤਰਪਾਲ ਦਿੱਤੀ ਪਾ, ਪਰ ਮਗਰੋਂ ਨਹੀਂ ਅਜੇ ਬੰਨ੍ਹੀ, ਕਿਉਂਕਿ ਉਹ ਸੁੱਕੇ ਨਹੀਂ ਅਜੇ ਤੱਕ ਪਿੰਡ ਜਿਹੜੇ ਕੀਤੇ ਆ। ਤਰਪਾਲ ਦੱਸੋ ਕਿੱਦਾਂ ਦੀ ਪਈ ਆ। ਬੰਦਾ ਕਾਬੂ ਕਰ ਲਿਆ ਇਹਨੇ, ਤਰਪਾਲ ਗਲਤ ਪਵਾਤੀ ਇੱਕ ਬੰਨਿਓਂ। ਆਹ ਵੇਖੋ ਗਾੜੀਓਂ।
ਭੈਣ ਚੋ ਗੱਡੀ ਚੋਰੀ ਕਰਦੇ ਅਸੀਂ ਨਿਕਲਣ ਨਹੀਂ ਦੇਣ ਡਏ। ਆ ਵੇਖੋ ਹੁਣ ਇਹਨੂੰ। ਇਹ
ਆ ਅਜੇ ਤੱਕ ਸੁੱਕੇ ਨਹੀਂ, ਇਹਨੂੰ ਸਵੇਰੇ ਲੱਦਾਂਗੇ ਹੁਣ। ਅੱਜ ਦਾ ਵਲੌਗ ਇੱਥੋਂ ਖਤਮ ਕਰਦੇ ਆਂ ਆਪਾਂ। ਤਰਪਾਲ ਤਰਪੂਲ ਆਪਾਂ ਪਾ ਤੀ ਆ। ਕੱਲ੍ਹ ਇਹਨੂੰ ਵਿੱਚ ਸੁੱਟ ਕੇ ਤੇ ਮਗਰੋਂ ਕਾਂਟਾ ਕੂੰਟਾ ਮਾਰ ਦਾਂਗੇ ਇੱਕ ਨਾ।